प्रोफेसर भी आतंकवादी है, लेक्चरार भी आतंकवादी है। प्रोफेसर भी आतंकवादी है, लेक्चरार भी आतंकवादी है।
ਰੋਲਿੰਗ। ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਜਿਵੇਂ ਕਿ ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਹੀ ਆ ਕਿ ਪੰਜਾਬ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਜੋ ਜਾਤੀਵਾਦ ਰੱਖਦੇ ਆ, ਜਾਤੀਵਾਦ ਕਰਦੇ ਆ, ਹਾਲਾਂਕਿ ਪੂਰਾ ਭਾਰਤ ਦੇਸ਼ ਵੱਖ-ਵੱਖ ਧਾਰਮਿਕ ਲੋਕਾਂ ਦੇ ਨਾਲ, ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਰਹਿੰਦੇ ਆ, ਇਕੱਠੇ ਰਹਿੰਦੇ ਆ, ਪਰ ਕੁਝ ਲੋਕ ਜਿਹੜੇ ਜਾਤੀਵਾਦ ਕਰਦੇ ਆ, ਉਹਨਾਂ ਦੀਆਂ ਲਗਾਤਾਰ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀਆਂ। ਸੋ ਬੜੀ ਅਤੀ ਨਿੰਦਣਯੋਗ ਘਟਨਾਵਾਂ ਆ ਜਿਹੜੀਆਂ ਇਹ ਬਾਰ-ਬਾਰ ਭਾਈਚਾਰੇ ਨੂੰ ਖਰਾਬ ਕਰ ਰਹੀਆਂ। ਪਰ ਅੱਜ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਕਿ ਇੱਕ ਗਾਜ਼ੀਆਬਾਦ ਦੀ ਘਟਨਾ ਜੋ ਬੀਜੇਪੀ ਦੇ ਅਹ, ਕੋਈ ਅਹ, ਸੰਗਠਨ ਦੀ ਹੋ ਸਕਦੀ ਆ, ਕੋਈ ਰਾਜਨੀਤਿਕ ਆਗੂਆਂ ਦੀ ਹੋ ਸਕਦੀ ਆ, ਇੱਕ ਨੇਤਾ ਦੇ ਵੱਲੋਂ ਬੋਲਿਆ ਜਾ ਰਿਹਾ ਕਿ ਰਵਿਦਾਸੀਆ ਸਮਾਜ ਜਿਹੜਾ ਆ ਅੱਤਵਾਦੀ ਆ, ਉਹ ਅੱਤਵਾਦੀ ਘੋਸ਼ਿਤ ਕਰ ਰਿਹਾ। ਪਹਿਲਾਂ ਤਾਂ ਇਸ ਘਟਨਾ ਦੀ ਅਸੀਂ ਨਿਖੇਧੀ ਕਰਦੇ ਹਾਂ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਤੋਂ, ਔਰ ਦੂਸਰਾ ਇਸ ਜਿਹੜਾ ਸ਼ਖਸ ਨੂੰ ਜਿਹੜਾ ਦੱਸ ਜਾਂ- ਦੇਣਾ ਚਾਹੁੰਦੇ ਆ ਕਿ ਪੂਰੇ ਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਜਿਹੜੀ ਹੈ ਐਸਸੀ ਸਮਾਜ ਜਿੱਥੇ ਖੜਦਾ ਤੇ ਉੱਥੇ ਸਰਕਾਰਾਂ ਬਣਦੀਆਂ, ਚਾਹੇ ਸੂਬਾ ਸਰਕਾਰ ਹੋਵੇ, ਚਾਹੇ ਕੇਂਦਰ ਦੀ ਸਰਕਾਰ ਹੋਵੇ। ਤੇ ਤੁਸੀਂ ਅੱਜ ਸਾਡੇ ਐਸਸੀ ਸਮਾਜ ਦੇ ਕਦੇ ਰਹਿਬਰਾਂ ਨੂੰ ਟਾਰਗੇਟ ਕਰਦੇ ਹੋ ਤੇ ਕਦੇ ਤੁਸੀਂ ਸਾਡੇ ਐਸਸੀ ਸਮਾਜ ਦੇ ਲੋਕਾਂ ਤੇ ਟਿੱਪਣੀਆਂ ਕਰਦੇ ਹੋ, ਪਰ ਜਿਹੜੀ ਇਹ ਜਿਹੜੀ ਟਿੱਪਣੀ ਕਰ ਰਹੀ ਹੈ ਜਿਸ ਵਿੱਚ ਰਵਿਦਾਸੀਆ ਸਮਾਜ ਨੂੰ ਅੱਤਵਾਦੀ ਦੱਸਿਆ ਜਾ ਰਿਹਾ, ਬੜੀ ਅਤੀ ਨਿੰਦਣਯੋਗ ਘਟਨਾ ਆ। ਤੇ ਅਸੀਂ ਮਹਿਸੂਸ ਹੋਇਆ ਕਿ ਜਿੱਥੇ ਆਪਾਂ ਹੋਰ ਜਿਹੜੀਆਂ ਲੋਕਾਂ ਨੂੰ ਅਹ, ਸਜ਼ਾਵਾਂ ਦਿੰਨੇ ਆ, ਜਿਵੇਂ ਪਿੱਛੇ ਕਾਂਗਰਸ ਦੇ ਸੀਗੇ ਆਪਣੇ ਰਾਜਾ ਵੜਿੰਗ ਜੀ, ਉਹਨਾਂ ਦੇ ਖਿਲਾਫ ਵੀ ਜਿਹੜੀ ਵੀਡੀਓ ਪਾਈ ਸੀ ਔਰ ਐਸਸੀ ਸਮਾਜ ਨੇ ਜਿਹੜੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਵਾਈ, ਔਰ ਇੱਕ ਬੀਜੇਪੀ ਨੇਤਾ ਦੇ ਵੱਲੋਂ ਜਿਹੜਾ ਅੱਤਵਾਦੀ ਕਹਿਣਾ ਬੜੀ ਜਿਹੜੀ ਸ਼ਰਮਨਾਕ ਗੱਲ ਹੈ ਕਿ ਤੁਸੀਂ ਸਾਡੇ ਐਸਸੀ ਸਮਾਜ ਦੇ ਸਿਰ ਦੇ ਅਹ, ਸਿਰ ਤੇ ਤੁਸੀਂ ਵੋਟਾਂ ਬਟੋਰਦੇ ਹੋ ਤੇ ਜਦੋਂ ਤੁਹਾਨੂੰ ਵੋਟਾਂ ਦੀ ਲੋੜ ਹੁੰਦੀ ਹੈ ਉਦੋਂ ਐਸਸੀ ਸਮਾਜ ਨੂੰ ਸਿਰ ਮੱਥੇ ਬਿਠਾਉਂਦੇ ਹੋ ਤੇ ਵੋਟਾਂ ਤੋਂ ਬਾਅਦ ਤੁਹਾਡੇ ਜਿਹੜੇ ਰਵੱਈਏ, ਤੁਹਾਡੀਆਂ ਜਿਹੜੀਆਂ ਨੀਤੀਆਂ ਬਦਲ ਜਾਂਦੀਆਂ, ਤੁਹਾਡੇ ਤੁਸੀਂ ਜਾਤ ਪਾਤ ਦਾ ਜਿਹੜਾ ਵਖਰੇਵਾਂ ਕਰਨਾ ਸ਼ੁਰੂ ਕਰ ਦਿੰਦੇ ਹੋ। ਪਰ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਐਸਸੀ ਸਮਾਜ, ਰਵਿਦਾਸੀਆ ਸਮਾਜ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਤੇ ਹੋਰ ਜਿਹੜੇ ਐਸਸੀ ਸਮਾਜ ਦੇ ਨਾਲ ਜਾਂ ਜਨਰਲ ਸਮਾਜ ਦੇ ਨਾਲ ਰਿਲੇਟਿਵ ਆ, ਇਹ ਪੂਰੇ ਤੁਹਾਡੀ ਪਾਰਟੀ ਦਾ ਬਾਈਕਾਟ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੱਸਣਗੇ ਕਿ ਐਸਸੀ ਸਮਾਜ ਨੂੰ ਬੋਲਿਆਂ ਕਿੰਨਾ ਨੁਕਸਾਨ ਹੁੰਦਾ ਆ ਤੇ ਕਿਸ ਦੇ ਕਾਰਨ ਹੋ ਰਿਹਾ। ਪਹਿਲੀ ਤਾਂ ਗੱਲ ਹੈ, ਮੈਂ ਬੀਜੇਪੀ ਸਰਕਾਰ ਨੂੰ ਕਹਿਣਾ ਚਾਹੁੰਦਾ, ਇਹੋ ਜਿਹਿਆਂ ਨੂੰ ਜਿਹੜਾ ਪਾਰਟੀ ਦੇ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ, ਜੋ ਸਰਕਾਰ ਆਪਣਾ ਤਾਂ ਨੁਕਸਾਨ ਇਹਨਾਂ ਨੇ ਕਰਾਉਣਾ ਹੀ ਕਰਾਉਣਾ ਤੇ ਸਰਕਾਰ ਦਾ ਵੀ ਕਰਾਉਣਾ। ਤੇ ਜੇਕਰ ਇਸ ਸ਼ਖਸ ਦਾ ਕਿਸੇ ਨੂੰ ਪਤਾ ਆ ਤੇ ਉਹ ਸਾਡੇ ਤੱਕ ਜਿਹੜੀ ਜਾਣਕਾਰੀ ਪਹੁੰਚਾਓ, ਕਿਉਂਕਿ ਇਸ ਸ਼ਖਸ ਦੇ ਖਿਲਾਫ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਆਪਾਂ ਵੀ ਇਹਨਾਂ ਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਕਰਵਾਵਾਂਗੇ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।